ਜਿਹੜੀ ਸ਼ੁਰੂਆਤ ਹੈ ਔਰਤਾਂ ਨੂੰ ਰਾਜਨੀਤੀ ਦੇ ਵਿੱਚ ਲੈ ਕੇ ਆਉਣ ਦੀ, ਉਹ ਰਾਜੀਵ ਗਾਂਧੀ ਜੀ ਦੁਆਰਾ ਸ਼ੁਰੂ ਕੀਤੀ ਗਈ ਸੀ। ਰੈਜ਼ਰਵੇਸ਼ਨ ਬਿੱਲ ਉਹ ਲੈ ਕੇ ਆਏ, ਉਹ ਪਾਸ ਹੋ ਗਿਆ, ਦੇਖੋ ਦੋਨੋਂ ਸਦਨਾਂ ਦੇ ਵਿੱਚ ਪਾਸ ਹੋ ਗਿਆ, ਪਰ ਅੱਜ ਤੱਕ ਵੀ ਉਹ ਲਾਗੂ ਨਹੀਂ ਹੋਇਆ। ਥੋੜੇ ਦਿਨ ਪਹਿਲਾਂ ਅਸੀਂ ਦਿੱਲੀ ਦੇ ਵਿੱਚ ਜਾ ਕੇ ਉਸ ਸਬੰਧ ਦੇ ਵਿੱਚ ਬਹੁਤ ਵੱਡੀ ਰੈਲੀ ਕੀਤੀ, ਉੱਥੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਪੂਰੇ ਭਾਰਤ ਦੇ ਵਿੱਚੋਂ ਅਲਕਾ ਲਾਂਬਾ ਜੀ ਦੀ ਅਗਵਾਈ ਦੇ ਵਿੱਚ ਤੇ ਇੱਥੇ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ ਦੀ ਅਗਵਾਈ ਦੇ ਵਿੱਚ ਸਾਰੇ ਜ਼ਿਲ੍ਹੇ ਪ੍ਰਧਾਨਾਂ ਨੇ ਤੇ ਸਾਰੀ ਸਾਡੀ ਮਹਿਲਾ ਕਾਂਗਰਸ ਨੇ ਬਹੁਤ ਵੱਡਾ ਉਸ ਦੇ ਉੱਤੇ ਪ੍ਰਦਰਸ਼ਨ ਕੀਤਾ ਕਿ ਅੱਜ ਤੱਕ ਔਰਤਾਂ ਨੂੰ ਜਿਵੇਂ ਰਾਜੀਵ ਗਾਂਧੀ ਜੀ ਦੀ ਇੱਕ ਵਿਜ਼ਨ ਸੀ ਕਿ ਜੇ ਔਰਤਾਂ ਵੀ ਰਾਜਨੀਤੀ ਦੇ ਵਿੱਚ ਆਪਣੀ ਹਿੱਸੇਦਾਰੀ ਲੈ ਕੇ ਆਉਣਗੀਆਂ ਤਾਂ ਅਸੀਂ ਸਮਾਜ ਦੇ ਵਿੱਚ ਕੋਈ ਬਣਦਾ ਬਦਲਾਵ ਆਪਣੇ ਹਿੱਸੇ ਦਾ ਉਹ ਪਾ ਸਕਦੇ ਹਾਂ। ਤਾਂ ਪਰ ਉਸ ਤੇ ਅੱਜ ਤੱਕ ਕੋਈ ਅਮਲ ਨਹੀਂ ਹੋਇਆ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਔਰਤਾਂ ਨੂੰ ਸਿਰਫ ਵੋਟ ਰਾਜਨੀਤੀ ਦੇ ਤੌਰ ਤੇ ਵਰਤਿਆ। ਅੱਜ ਵੀ ਸਥਿਤੀ ਉਹੀ ਹੈ। ਤੁਸੀਂ ਦੇਖੋ, ਥੋੜੇ ਦਿਨ ਪਹਿਲਾਂ ਇੱਕ ਡਾਕਟਰ ਕੁੜੀ ਦੇ ਨਾਲ ਕਲਕੱਤੇ ਦੇ ਵਿੱਚ ਕਿੱਡਾ ਵੱਡਾ ਜਬਰ ਜਨਾਹ ਹੋਇਆ, ਹਨਾ, ਪੂਰਾ ਦੇਸ਼ ਸੜਕਾਂ ਦੇ ਉੱਤੇ ਆਇਆ ਹੋਇਆ, ਪਰ ਫਿਰ ਵੀ ਜਿਹੜੇ ਸਾਡੇ ਸਮੇਂ ਦੇ ਹੁਕਮਰਾਨ ਨੇ ਉਹਨਾਂ ਦੀਆਂ ਕੰਨਾਂ ਦੇ ਵਿੱਚ ਕੋਈ ਵੀ ਜੂੰ ਨਹੀਂ ਸਰਕ ਰਹੀ। ਤੇ ਇਹ ਔਰਤਾਂ ਦੇ ਲਈ ਮੈਨੂੰ ਲੱਗਦਾ ਕਿ ਇਹ ਰਾਜਨੀਤੀ ਦੇ ਵਿੱਚ ਜਿਹੜਾ 33% ਰਿਜ਼ਰਵੇਸ਼ਨ ਬਿੱਲ ਹੈ ਉਹ ਲਾਗੂ ਹੋਣਾ ਚਾਹੀਦਾ ਹੈ। ਤੇ ਅੱਜ ਦੇ ਸਮੇਂ ਸਾਡੇ ਜਿਹੜੇ ਰਾਹੁਲ ਗਾਂਧੀ ਜੀ ਨੇ, ਸਾਡੇ ਨੇਤਾ ਨੇ, ਉਹ ਇਸ ਦੇ ਉੱਤੇ ਆਪਣੀ ਬਹੁਤ ਵਧੀਆ ਥਾਟ ਵਿਜ਼ਨ ਲੈ ਕੇ ਇਕੱਲਾ ਔਰਤਾਂ ਦੇ ਲਈ ਨਹੀਂ, ਹਰ ਵਰਗ ਦੀ ਹਿੱਸੇਦਾਰੀ, ਨਾਰੀ ਨਿਆਂ, ਹਮਾਰਾ ਹਿੱਸਾ ਹਮਾਰੀ ਭਾਗੀਦਾਰੀ, ਉਸ ਸਭ ਦੇ ਉੱਤੇ ਕੰਮ ਹੋ ਰਿਹਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜ਼ਰੂਰ ਇਸ ਦੇ ਵਿੱਚ ਕੋਈ ਚੰਗਾ ਪਰਿਵਰਤਨ ਦੇਖਾਂਗੇ ਤੇ ਸਾਡੀਆਂ ਵਧੀਆ ਔਰਤਾਂ ਪੰਜਾਬ ਦੇ ਵਿੱਚੋਂ, ਹੋਰ ਦੇਸ਼ ਦੇ ਵਿੱਚੋਂ ਸਾਨੂੰ ਰਾਜਨੀਤੀ ਦੇ ਵਿੱਚ ਦੇਖਣ ਨੂੰ ਮਿਲਣਗੀਆਂ।
ਤੇ ਕੋਲਕਾਤਾ ਜਿਹੜਾ ਮਰਡਰ ਕੇਸ ਹੋਇਆ, ਇਹਨੂੰ ਲੈ ਕੇ ਵੀ ਤੁਸੀਂ ਕੁਝ ਕਰ ਰਹੇ ਹੋ?
ਜੀ ਬਿਲਕੁਲ, ਮੈਂ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੀ ਹਾਂ। ਆਪਣੇ ਜ਼ਿਲ੍ਹੇ ਦੇ ਵਿੱਚ ਅਸੀਂ ਕੈਂਡਲ ਮਾਰਚ ਜਗ੍ਹਾ ਜਗ੍ਹਾ ਤੇ ਕਰ ਰਹੇ ਹਾਂ, ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਮੰਗ ਕਰਦੇ ਹਾਂ ਸਰਕਾਰਾਂ ਨੂੰ। ਵੈਸੇ ਬਹੁਤ ਇਹ ਜਿਹੜੇ ਨਿਰਭਿਆ ਕਾਂਡ ਹੋਏ ਨੂੰ ਕਿੰਨੇ ਸਾਲ ਹੋ ਗਏ, ਉਸ ਤੋਂ ਬਾਅਦ ਕਦੇ ਤੁਸੀਂ ਦੇਖੋ ਆਪਣਾ ਕਠੂਆ ਦੇ ਵਿੱਚ ਹੁੰਦਾ ਹੈ, ਕਦੇ ਯੂਪੀ ਦੇ ਵਿੱਚ ਹੁੰਦਾ। ਰੋਜ਼ ਪਿਛਲੇ 2022 ਦਾ ਜਿਹੜਾ ਡਾਟਾ, 30,000 ਤੋਂ ਵੱਧ ਮਹਿਲਾਵਾਂ ਦੇ ਨਾਲ ਰੇਪ ਕੇਸ ਰਜਿਸਟਰਡ ਹੋਏ ਨੇ ਤੇ ਉਸ ਤੋਂ ਕਿਤੇ ਵੱਧ ਹੁੰਦੇ ਨੇ ਜਿਹੜੇ ਰਜਿਸਟਰਡ ਹੀ ਨਹੀਂ ਹੁੰਦੇ। ਤਾਂ ਲੱਖਾਂ ਦੀ ਗਿਣਤੀ ਔਰਤਾਂ ਦੇ ਨਾਲ ਬਹੁਤ ਅਤਿਆਚਾਰ ਹੁੰਦੇ ਨੇ ਔਰ ਦਬਾਈਆਂ ਜਾਂਦੀਆਂ ਨੇ। ਰਾਜਨੀਤੀ ਦੇ ਵਿੱਚ ਆਉਣ ਦੇ ਲਈ ਵੀ ਦਬਾਈਆਂ ਜਾਂਦੀਆਂ ਨੇ। ਔਰਤਾਂ ਨੂੰ ਰਾਜਨੀਤੀ ਦੇ ਵਿੱਚ ਖੁੱਲ੍ਹ ਕੇ ਆਉਣ ਨਹੀਂ ਦਿੱਤਾ ਜਾਂਦਾ। ਪਹਿਲਾਂ ਤਾਂ ਸਮਾਜ ਦੇ ਵਿੱਚੋਂ ਹੀ, ਫਿਰ ਮਸਲ ਮਨੀ ਪਾਵਰ ਹੈ ਜਿਹੜੀ, ਹਨਾ, ਰਾਜਨੀਤੀ ਦੇ ਵਿੱਚ ਜਿਹੜਾ ਬਾਹੂਬਲ ਔਰ ਪੈਸੇ ਦਾ ਅੰਨ੍ਹਾ ਜ਼ੋਰ ਹੈ, ਉਹਦੇ ਕਰਕੇ ਔਰਤਾਂ ਨੂੰ ਧੱਕਿਆ ਜਾਂਦਾ ਹੈ ਮਰਦ ਪ੍ਰਧਾਨ ਸਮਾਜ ਵੱਲੋਂ। ਤੇ ਇਸ ਦੇ ਉੱਤੇ ਮੇਰੇ ਖਿਆਲ ਨਾਲ ਹੁਣ ਜਿਵੇਂ ਰਾਜੀਵ ਗਾਂਧੀ ਜੀ ਦੇ ਦਿਸ਼ਾ ਦੇ ਉੱਤੇ ਉਹਨਾਂ ਦੇ ਬੇਟੇ ਰਾਹੁਲ ਗਾਂਧੀ ਜੀ ਚੱਲ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਰ ਹੋਪਿੰਗ ਕਿ ਬਹੁਤ ਵਧੀਆ ਕੁੜੀਆਂ ਰਾਜਨੀਤੀ ਦੇ ਵਿੱਚ ਆਉਣਗੀਆਂ।